ਆਹ ਵੇਖੋ ਜੀ ਡਿੰਗੀ ਪੁਲੀ ਦੇ ਹਾਲ। ਇੱਥੇ ਕੋਈ ਸਰਕਾਰੀ ਕਰਮਚਾਰੀ ਜਾਂ ਕੋਈ ਕਿਸੇ ਵੱਲੋਂ ਸਿੱਖ ਸਹੂ- ਕੋਈ ਸਹੂਲਤਾਂ ਨਹੀਂ ਆਈ ਸਾਡੇ ਇੱਧਰ। ਪਾਣੀ ਵੇਖੋ ਸਾਡੇ ਪਿੰਡ ਇੱਥੇ ਤਿੰਨ ਤਿੰਨ ਫੁੱਟ ਪਾਣੀ ਜੇ ਸਾਡੇ ਇੱਥੇ, ਦੁਕਾਨਾਂ 'ਚ ਪਾਣੀ ਵੜੇ ਜੇ। ਕੋਈ ਇੱਥੇ ਸਰਕਾਰ ਦਾ ਬੰਦਾ ਜਾਂ ਹੋਰ ਦੂਜਾ ਕੋਈ ਨਹੀਂ ਜੇ ਆਇਆ। ਐਵੇਂ ਦਾਅਵੇ ਕਰਕੇ ਚਿੱਟੇ ਪਜਾਮੇ ਕੁੜਤੇ ਪਾ ਕੇ ਨਾ ਤੇ ਚਲ ਜਾਂਦੇ ਨੇ ਪੁਲਾਂ ਦੇ ਖਲੋ ਕੇ। ਆਹ ਵੇਖੋ, ਆਹ ਵੇਖੋ ਪਾਣੀ ਸਾਡੇ ਘਰ ਸਾਡੇ ਸਾਰੇ ਘਿਰੇ ਨੇ, ਜਿੰਨੇ ਸਾਡੇ ਡਿੰਗੀ ਪੁਲੀ ਦੇ ਘਰ ਨੇ, ਬਟਾਲਾ ਰੋਡ ਡਿੰਗੀ ਪੁਲੀ ਦੇ ਘਰ ਸਾਡੇ ਸਾਰੇ ਘਿਰੇ ਹੋਏ ਨੇ। ਆਹ ਵੇਖੋ ਪਾਣੀ 'ਚ ਕੋਈ ਨਹੀਂ ਜੇ ਆਇਆ ਸਾਡੇ ਦਾ ਸਾਰ ਲੈਣ। ਅਸੀਂ ਰਿਕੁਐਸਟ ਕਰਦੇ ਹਾਂ ਵੀ ਕੋਈ ਨਾ ਕੋਈ ਸਾਡੇ ਇੱਥੇ ਸਾਰ ਲੈਣ ਆਵੇ। ਘਰਾਂ ਦੇ ਬਸ ਉੱਤੇ, ਦੁਕਾਨਾਂ ਦੇ ਅੰਦਰ ਤੱਕ ਪਾਣੀ ਸਾਡੇ ਵੜਨ ਡਿਆ ਵਾ।
ਸਾਡੇ ਆਪ ਨੂੰ ਤਾਂ ਨਹੀਂ ਆ ਇੱਥੇ ਆਈ ਹੈ ਤੇ ਕੱਲ ਮੈਂ
ਆਹ ਵੇਖੋ ਸਾਰੇ ਸਾਰੇ ਯਕਦਮ ਪਾਣੀ ਦੇ ਘਰਾਂ ਦੇ ਵਿੱਚ ਕੁਛ ਨਹੀਂ ਹੈਗਾ।
ਯਕਦਮ ਪਾਣੀ ਛੱਡਿਆ ਘਰਾਂ 'ਚ ਕੋਈ ਸੌਦਾ ਨਹੀਂ ਕੋਈ।
ਵੇਖੋ ਆਹ ਦੁਕਾਨਾਂ ਦੇ ਅੱਗੇ ਸਾਰੇ ਪਾਣੀ ਅੰਦਰ ਵੜਿਆ ਦੁਕਾਨਾਂ 'ਚ। ਕੋਈ ਨਹੀਂ ਇੱਥੇ ਵੀਰ ਆਇਆ, ਨਾ ਕੋਈ ਸਰਕਾਰੀ ਕਰਮਚਾਰੀ ਨਾ ਕੁਛ।